ਹਾਂਜੀ, ਕੀ ਨਾਮ ਜੀ ਤੁਹਾਡਾ ਭੈਣ ਜੀ?
ਮੇਰਾ ਨਾਮ ਪ੍ਰੀਤੀ।
ਹਾਂਜੀ, ਕਿੱਥੋਂ ਆਏ ਆ ਤੁਸੀਂ?
ਅਰਜਨ ਨਗਰੋਂ।
ਹਾਂਜੀ, ਕੀ ਗਵਾਹੀ ਆ?
ਗਵਾਹੀ ਮੇਰੇ ਬੇਟੇ ਦੀ ਆ।
ਹਾਂਜੀ।
ਸਾਰੇ ਭੈਣ ਭਾਈਆਂ ਨੂੰ ਜੈ ਮਸੀਹ, ਰੱਬ ਦੇ ਦਾਸਾਂ ਨੂੰ ਜੈ ਮਸੀਹ। ਮੇਰੀ ਗਵਾਹੀ ਮੇਰੇ ਬੇਟੇ ਦੀ ਆ। ਮੇਰੇ ਬੇਟੇ ਦੇ ਨਾ ਕੰਨ ਦੇ ਪਿੱਛੇ ਮਤਲਬ ਏਡਾ ਵੱਡਾ ਹੋਇਆ ਸੀ, ਮੈਨੂੰ ਮੈਂ ਮੈਨੂੰ ਨਹੀਂ ਪਤਾ ਕੀ ਹੈਗਾ ਵਾ। ਜਦੋਂ ਮੈਂ ਚੈੱਕ ਕਰਾਉਣ ਗਈ ਡਾਕਟਰ ਕੋਲ ਤੇ ਡਾਕਟਰ ਨੇ ਕਿਹਾ ਕਿ ਇਹਨੂੰ ਟੀਬੀ ਹੋ ਸਕਦੀ, ਉਹਦੀ ਗਿਲਟੀ ਬਣ ਗਈ, ਉਹਦੀ ਗਿਲਟੀ ਹੋ ਸਕਦੀ। ਮੈਂ ਬੜੀ ਟੈਨਸ਼ਨ 'ਚ ਪੈ ਗਈ। ਮੈਂ ਰੋਂਦੀ ਰੋਂਦੀ ਘਰ ਆ ਗਈ ਕਿਉਂਕਿ ਮੈਂ ਕਿਹਾ ਮੈਂ ਪ੍ਰਭੂ ਇੰਨੇ ਜੋਗੀ ਨਹੀਂ ਹੈਗੀ। ਫਿਰ ਮੈਂ ਆਪਣੇ ਭਰਾ ਨਾਲ ਗੱਲ ਕੀਤੀ, ਮੈਂ ਕਿਹਾ ਇਹਦੀ ਦਵਾਈ, ਉਹ ਕਹਿੰਦਾ ਚੱਲ ਦਵਾਈ ਲਿਆ। ਮੈਂ ਕਿਹਾ ਦਵਾਈ ਨਹੀਂ, ਮੈਂ ਰੱਬ ਦੇ ਦਾਸਾਂ ਕੋਲ ਪਹਿਲਾਂ ਆਪਣੇ ਮੁੰਡੇ ਨੂੰ ਖੜਨਾ। ਉਹ ਲੈ ਕੇ ਆਈ ਜਦੋਂ, ਤੇ ਰੱਬ ਦੀ ਦਾਸੀ ਨੇ ਮੈਨੂੰ ਆਇਲ ਆਇਲ ਹੀ ਦਿੱਤਾ, ਮਤਲਬ ਕਿ ਕਿਹਾ ਕਿ ਇਹਨੂੰ ਆਇਲ ਹੀ ਲਾਉਣ, ਆਇਲ ਲਾਉਂਦੀ ਰਹਿਣਾ। ਤੇ ਮੈਂ ਜਦੋਂ ਆਇਲ ਲਾਉਂਦੀ ਰਹੀ ਤੇ ਹੌਲੀ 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 ਮੇਰੇ ਬੇਟੇ ਤੇ ਮੈਂ ਵਿਸ਼ਵਾਸ ਕਰਕੇ ਆਇਲ ਲਾਇਆ। ਜਦੋਂ ਮੈਂ ਆਇਲ ਲਾਉਂਦੀ ਰਹੀ ਤੇ ਮੇਰੇ ਬੇਟੇ ਦਾ ਬਿਲਕੁਲ ਬਹੁਤ ਵੱਡੀ ਗਿਲਟੀ ਹੈ, ਵੇਖੋ ਮੇਰਾ ਬੇਟਾ ਬਿਲਕੁਲ ਸਹੀ ਹੋ ਚੁੱਕਿਆ ਵਾ। ਮੈਂ ਧੰਨਵਾਦ ਕਰਦੀ ਰੱਬ ਦੇ ਦਾਸਾਂ ਦਾ, ਰੱਬ ਦਾ ਬਹੁਤ ਧੰਨਵਾਦ ਕਰਦੀ ਦਿਲ ਤੋਂ। ਸਾਰੇ ਭੈਣਾਂ ਜੈ ਮਸੀਹ। ਤੁਮ।